ਫਰੀਦਕੋਟ ਦੇ ਪਿੰਡ ਬਹਿਬਲ ਕਲਾਂ ਵਿੱਚ ਪਿੰਡ ਵਾਸੀਆਂ ਵੱਲੋਂ ਕਿਸੇ ਵੀ ਵਿਅਕਤੀ ਵੱਲੋਂ ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਨਾ ਕਰਨ ਦੇ ਬਾਰੇ ਜਾਣਕਾਰੀ ਜੁਟਾਈ ਗਈ ਤਾਂ ਪਿੰਡ ਦਾ ਕੋਈ ਵੀ ਵਿਅਕਤੀ ਸਾਹਮਣੇ ਆ ਕੇ ਬੋਲਣ ਲਈ ਤਿਆਰ ਨਹੀਂ ਹੋਇਆ। ਲੇਕਿਨ ਜਾਣਕਾਰੀ ਦੇ ਮੁਤਾਬਕ ਇਸ ਪਿੰਡ ਨਾਲ ਸੰਬੰਧਿਤ ਗੈਂਗਸਟਰ ਸੀਮਾ ਬਹਿਬਲ ਆਪਣੇ ਪਿਤਾ ਨੂੰ ਪਿੰਡ ਦਾ ਸਰਪੰਚ ਬਣਾਉਣਾ ਚਾਹੁੰਦਾ ਸੀ, ਲੇਕਿਨ ਵਿਵਾਦ ਖੜ੍ਹਾ ਹੋਣ ਤੋਂ ਬਾਅਦ ਪੁਲਿਸ ਨੇ ਉਸ ਦੇ ਪਰਿਵਾਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਉਸ ਤੋਂ ਬਾਅਦ ਉਸ ਦੀ ਦਹਿਸ਼ਤ ਦਾ ਇੰਨਾ ਅਸਰ ਹੋਇਆ ਕਿ ਪਿੰਡ ਵਿੱਚ ਸਰਪੰਚ ਅਤੇ ਮੈਂਬਰੀ ਦੇ ਕਿਸੇ ਵੀ ਵਿਅਕਤੀ ਨੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤੇ।
ਤੇ ਸਿਕਿਉਰਿਟੀ ਵੱਲੋਂ ਸਾਡੇ ਤੇ ਸਾਰੇ ਅਸੀਂ ਸਿਕਿਉਰਿਟੀ ਲੱਗੀ ਸੀ, ਸਾਡਾ ਚੌਂਕੀ ਇੰਚਾਰਜ ਬਰਗਾੜੀ ਉੱਥੇ ਲੱਗਾ ਸੀ, ਸਾਰਾ ਪ੍ਰਬੰਧ ਸੀ। ਬਾਕੀ ਇਹ ਨੋਮੀਨੇਸ਼ਨ ਹੋਈ ਜਾਂ ਨਹੀਂ ਹੋਣੀ, ਇਹ ਤਾਂ ਸਿਵਲ ਪ੍ਰਸ਼ਾਸਨ ਦਾ ਦੱਸ ਸਕਦਾ ਜੀ ਕੀ ਕਾਰਨ ਹੋਇਆ।
ਸਰ, ਕੁਝ ਦਿਨ ਪਹਿਲਾਂ ਉੱਥੇ ਕੋਈ ਗੈਂਗਸਟਰ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ। ਇਸ ਮਾਮਲੇ ਵਿੱਚ ਉਹਨੂੰ ਨਾਮਜ਼ਦ, ਹਾਲਾਂਕਿ ਫਰਾਰ ਦੱਸਿਆ ਜਾ ਰਿਹਾ। ਕੀ ਹੋ ਸਕਦਾ ਕਿ ਉਸ ਦੀ ਦਹਿਸ਼ਤ ਦੇ ਚੱਲਦੇ ਹੀ ਜਿਹੜਾ ਹੈ?
ਇਹਦੇ ਵਿੱਚ ਇਹ ਨਹੀਂ ਦੱਸ ਸਕਦੇ ਵੀ ਉਹਦੀ ਦਹਿਸ਼ਤ ਕਰਕੇ ਹੋਇਆ ਵਾ, ਉਹ 'ਤੇ ਅਲੱਗ ਪਰਚਾ ਹੋਇਆ ਵਾ। ਹਾਂਜੀ, ਉਹ ਸੋਮਾ ਸੋਮਾ ਉੱਥੇ ਦਾ ਹੈਗਾ ਬਹਿਬਲ ਕਲਾਂ ਦਾ, ਤੇ ਉਹ ਆਪਣੇ ਘਰੇ ਕਾਫੀ ਬੰਦੇ ਲੈ ਕੇ ਇਕੱਠੇ ਹੋਇਆ ਸੀ ਵੀ ਆਪਣੇ ਪਿਓ ਨੂੰ ਸਰਪੰਚ ਬਣਾਉਣਾ ਵਾ। ਇਸ ਕਰਕੇ ਉਹ ਦੂਜੇ ਪਿੰਡ ਵਾਲਿਆਂ ਨਾਲ ਉਹਦੀ ਮਤਲਬ ਆਪਸ ਵਿੱਚ ਰੰਜਿਸ਼ ਹੋ ਗਈ ਸੀ। ਤੇ ਉਹਦੇ ਬਾਅਦ ਚ ਸਾਡੇ ਪੁਲਿਸ ਵਾਲਿਆਂ ਨੂੰ ਜਦੋਂ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗਾ, ਤਾਂ ਉਹ ਮੁਲਾਜ਼ਮਾਂ ਨਾਲ ਵੀ ਉਹਦੀ ਖਹਿਬਾਜ਼ੀ ਹੋ ਗਈ ਆਪਸ ਵਿੱਚ, ਤੇ ਉੱਥੋਂ ਕਾਫੀ ਇੱਕ ਦੂਜੇ ਨਾਲ ਬੋਲਚਾਲ ਹੋ ਗਿਆ। ਤੇ ਉਦੋਂ ਜਦੋਂ ਮੁਲਾਜ਼ਮਾਂ ਨੂੰ ਰਾਉਂਡ ਅਪ ਕਰਨ ਲੱਗੇ ਤਾਂ ਉੱਥੋਂ ਦੌੜ ਗਿਆ। ਫਿਰ ਵੀ ਸਾਡੇ ਕੋਲ ਉਹਦੇ ਕੋਲ ਹਥਿਆਰ ਬਰਾਮਦ ਹੋਈ, ਇੱਕ ਗਨ ਹੋਈ ਆ, 20-25 ਕਾਰਤੂਸ ਹੋਏ ਆ ਬਰਾਮਦ। ਹਾਂਜੀ, ਦੋ ਗੱਡੀਆਂ ਬਰਾਮਦ ਹੋਈਆਂ ਉਹਦੇ ਕੋਲ, ਤੇ ਉਹਤੇ ਪਰਚਾ ਨੰਬਰ 79 ਰਜਿਸਟਰਡ ਹੋਇਆ ਉੱਥੇ। ਹਾਂਜੀ।
ਸਰ, ਲੱਗਦਾ ਨਹੀਂ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਕੋਈ ਨੇ ਫਾਰਮ ਨਹੀਂ ਭਰਿਆ, ਆਪਣੇ ਪੁਲਿਸ ਕਹਿ ਰਹੀ ਹੈ ਵੀ ਸਿਕਿਉਰਿਟੀ ਲੱਗੀ ਹੋਈ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ 'ਚ ਥੋੜਾ ਡਰ ਹੈ ਕਿ ਫਾਰਮ ਨਹੀਂ ਭਰਦੇ ਪਏ ਗੈਂਗਸਟਰ ਦੇ ਕਾਰਨ।
ਇਹ ਤਾਂ ਹੁਣ ਸਾਰੇ ਪਿੰਡ ਦੀ ਆਪਸ ਵਿੱਚ ਰੰਜਿਸ਼ ਸੀ, ਸਾਰਿਆਂ ਦਾ ਧਿਆਨ ਉਹਦਾ ਡਿਵਰਟ ਹੋ ਗਿਆ ਜਾਂ ਨਹੀਂ ਹੋਇਆ, ਇਸ ਬਾਰੇ ਕੋਈ ਅਸੀਂ ਕਹਿ ਨਹੀਂ ਸਕਦੇ। ਹਾਂਜੀ, ਪਰ ਉਹਦੀ ਦਹਿਸ਼ਤ ਜ਼ਰੂਰ ਸੀ ਉੱਥੇ। ਇਹ ਪੁਲਿਸ ਵੱਲੋਂ ਤਾਂ ਪੂਰਾ ਸੀ ਪ੍ਰਬੰਧ, ਪੁਲਿਸ ਨੇ ਹੀ ਉੱਤੇ ਪਰਚਾ ਕੀਤਾ, ਫੜਿਆ ਸਾ, ਰਾਉਂਡ ਅਪ ਕਰ ਲਿਆ, ਪਰਚਾ ਦੇ ਦਿੱਤਾ ਪੁਲਿਸ ਨੇ। ਪੁਲਿਸ ਜੋ ਇਹ ਕਰ ਸਕਦੀ, ਬਾਕੀ ਜਿਹੜੇ ਨੋਮੀਨੇਸ਼ਨ ਨਹੀਂ ਹੋਈ, ਉਹ ਉਹਦੇ ਵਿੱਚ ਕੀ ਕਾਰਨ ਹੋਰ ਵੀ ਹੋ ਸਕਦੇ, ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।